ਪ੍ਰਧਾਨ ਸਾਹਿਬ ਅਤੇ ਸਮੁੱਚੀ ਲੀਡਰਸ਼ਿਪ ਵੱਲੋਂ ਪੰਜਾਬ ਦੇ ਵਿੱਚ ਹਰ ਇੱਕ ਮੰਡਲ ਲੈਵਲ ਦੇ ਉੱਪਰ ਪੰਜਾਬ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੇ ਜੋ ਉਹਨਾਂ ਦੀਆਂ ਨਾਕਾਮੀਆਂ ਆ, ਉਹ ਜੱਗ ਜ਼ਾਹਰ ਕੀਤੀਆਂ ਗਈਆਂ ਔਰ ਇਹ ਪੈਂਫਲੇਟ ਦੇ ਮਾਧਿ- ਮਾਧਿਅਮ ਦੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਕਿਵੇਂ ਪੰਜਾਬ ਦੇ ਲੋਕ, ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਝੂਠ ਬੋਲ ਕੇ ਲੁੱਟਿਆ ਤੇ ਠੱਗਿਆ ਔਰ ਪੰਜਾਬ ਵਿੱਚ ਲਾਅ ਐਂਡ ਆਰਡਰ ਜਿਹੜੀ ਪੋਜੀਸ਼ਨ ਆ, ਉਹ ਇਸ ਵੇਲੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। ਕੋਈ ਬੰਦਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ ਆਪਣੇ ਆਪ ਨੂੰ। ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਕਪੂਰਥਲਾ ਵੱਲੋਂ ਅੱਜ ਕਪੂਰਥਲਾ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਅੱਜ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਸ਼ਹਿਰ ਵਾਸੀ ਬਹੁਤ ਵੱਡੀ ਗਿਣਤੀ 'ਚ ਸ਼ਾਮਲ ਹੋਏ, ਕਿਉਂਕਿ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਸਰਕਾਰ ਤੋਂ ਅੱਕੇ ਪਏ ਆ, ਜਿਸ ਦੇ ਨਾਲ ਕਿ ਉਹਨਾਂ ਨੂੰ ਕੋਈ ਦਿਖਾਈ ਨਹੀਂ ਦੇ ਰਿਹਾ ਕਿ ਸਾਡੇ ਪੰਜਾਬ ਦਾ ਬਣੂਗਾ ਕੀ। ਇਹਦਾ ਇੱਕੋ ਹੀ ਇੱਕ ਹੱਲ ਆ ਕਿ ਵੀਹ ਸੌ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹ ਪੰਜਾਬ 'ਚ ਬਣੇਗੀ ਔਰ ਜੇ ਪੰਜਾਬ ਦੇ ਲੋਕਾਂ ਦਾ ਜਿਹੜਾ ਭਲਾ ਹੋਊਗਾ, ਤਾਂ ਜੋ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਭੈਣਾਂ ਵਾਸਤੇ ਹਜ਼ਾਰ ਹਜ਼ਾਰ ਰੁਪਈਆ, ਉਹ ਵੀ ਨਹੀਂ ਦਿੱਤਾ। ਬੀਜੇਪੀ ਦਿੱਲੀ ਸਰਕਾਰ ਆਉਣ ਦੇ ਵਿੱਚ ਕਰਕੇ ਹੁਣ ਦੂਜੇ ਦਿਨ ਹੀ ਜਿਹੜਾ ਪੰਜਾਬ ਉੱਥੇ ਦਿੱਲੀ ਦੇ ਵਿੱਚ ਪੱਚੀ ਪੱਚੀ ਸੌ ਰੁਪਏ ਭੈਣਾਂ ਨੂੰ ਦੇ ਦਿੱਤਾ। ਸੋ ਇੱਦਾਂ ਦੇ ਬਹੁਤ ਸਾਰੇ ਕਾਰਜ ਆ ਜਿਹੜੇ ਕਿ ਬੀਜੇਪੀ ਸਰਕਾਰਾਂ ਕਰ ਰਹੀਆਂ। ਸੱਤਰ ਸਾਲ ਦਾ ਕੋਈ ਵੀ ਬੰਦਾ ਹੋ ਜਾਵੇ, ਆਟੋਮੈਟਿਕ ਜਿਹੜੀ ਉਹਦੀ ਆ ਦਸ ਲੱਖ ਰੁਪਈਆ ਹਰਿਆਣੇ ਵਿੱਚ ਉਹਦਾ ਫ੍ਰੀ ਇਲਾਜ ਹੁੰਦਾ। ਸੋ ਇਹ ਆਪਣੇ ਪੰਜਾਬ ਬਹੁਤ ਜ਼ਿਆਦਾ ਪਛੜ ਗਿਆ, ਕਿਉਂਕਿ ਉਹਦਾ ਕਾਰਨ ਇੱਕੋ ਹੀ ਹੈ ਕਿ ਭਗਵੰਤ ਮਾਨ ਔਰ ਕੇਜਰੀਵਾਲ ਰਲ ਕੇ ਪੰਜਾਬ ਨੂੰ ਲੁੱਟ ਰਹੇ ਆ, ਕੁੱਟ ਰਹੇ ਆ ਔਰ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਸੋ ਸਾਰਿਆਂ ਨੂੰ ਆਪਾਂ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਆ, ਤਾਂ ਜੋ ਵੀਹ ਸੌ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਸਰਕਾਰ ਬਣ ਸਕੇ ਅਤੇ ਲੋਕਾਂ ਜਿਹੜੇ ਆ ਇਹ ਸੈਂਟਰ ਦੀਆਂ ਜਿਹੜੀਆਂ ਪਾਲਿਸੀਆਂ ਆ ਜਾਂ ਸੈਂ- ਸੈਂਟਰ ਦਾ ਪੈਸਾ ਆ, ਉਹ ਸਿੱਧਾ ਲੋਕਾਂ ਤੱਕ ਪਹੁੰਚ ਸਕੇ, ਤਾਂ ਜੋ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਦੀ ਡੇਟ 'ਚ ਨਸ਼ੇ ਦੇ ਦੁਆਲੇ ਹੋਏ ਹੋਏ ਆ। ਬਹੁਤ ਚੰਗੀ ਗੱਲ ਆ, ਨਸ਼ਾ ਪੰਜਾਬ 'ਚੋਂ ਖਤਮ ਹੋਣਾ ਚਾਹੀਦਾ ਆ, ਪਰ ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਕੌਣ ਫੜੂਗਾ? ਤੁਸੀਂ ਇੱਕ ਆਮ ਗਰੀਬ ਲੋਕ ਜਿਹੜੇ ਵਿਚਾਰੇ ਨਸ਼ਈ ਹੋ ਗਏ ਆ, ਨਸ਼ੇ ਨਸ਼ੇ ਦੇ ਆਦੀ ਹੋ ਗਏ ਆ, ਤੁਸੀਂ ਉਹਨਾਂ ਦਾ ਕੋਈ ਸਵਾਰ ਨਹੀਂ ਸਕੇ, ਤੁਸੀਂ ਉਹਨਾਂ ਨੂੰ ਕਿਸੇ ਹਸਪਤਾਲ 'ਚ ਉਹਨਾਂ ਦਾ ਕੋਈ ਇਲਾਜ ਨਹੀਂ ਕਰਵਾ ਸਕੇ ਔਰ ਤੁਸੀਂ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਫੜ ਫੜ ਕੇ ਅੰਦਰ ਦੇ ਰਹੇ ਹੋ, ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈਗੀ। ਪੰਜਾਬ ਦਾ ਨੌਜਵਾਨ ਉਹ ਹੋਰ ਖਰਾਬ ਹੋ ਰਿਹਾ ਉਹਦੇ ਨਾਲ। ਜਿਹੜੇ ਜਿਹੜੇ ਨਸ਼ਾ ਲੈ ਕੇ ਵੱਡੇ ਸਮਗਲਰ ਆਉਂਦੇ ਆ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜਦੇ ਤੁਸੀਂ? ਕਿਉਂਕਿ ਉਹਨਾਂ ਦੇ ਉੱਪਰ ਵੱਡੇ ਵੱਡੇ ਮੰਤਰੀਆਂ ਦਾ, ਲੀਡਰਾਂ ਦਾ ਹੱਥ ਆ। ਸੋ ਮੈਂ ਸਮਝਦਾ ਕਿ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ ਤੇ ਕੇਜਰੀਵਾਲ ਸਰਕਾਰ ਆ, ਉਹ ਦਿੱਲੀ ਤੇ ਫੇਲ ਹੋਈ ਹੋਈ ਆ, ਪੰਜਾਬ 'ਚ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ, ਜਿਹਦੇ ਪੰਜਾਬ ਦੇ ਲੋਕ ਉਹਨੂੰ ਜਾਣ ਗਏ ਆ ਔਰ ਇਹ ਝੂਠ ਜ਼ਿਆਦਾ ਹੋਰ ਦੇਰ ਤੱਕ ਚੱਲਣ ਵਾਲਾ ਨਹੀਂ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਪੂਰਨ ਸਮਰਥਨ ਕਰਕੇ ਪ- ਪੰਜਾਬ 'ਚ ਬੀਜੇਪੀ ਸਰਕਾਰ ਲਿਆਂਦੀ ਆ ਸਕੇ।
ਖੋ ਖੋਜੇਵਾਲ ਸਾਹਿਬ, ਜਿਸ ਤਰ੍ਹਾਂ ਪੰਜਾਬ ਸਰਕਾਰ ਜਿਹੜੀ ਆ ਬੁਲਡੋਜ਼ਰ ਲੋਕਾਂ ਦੇ ਘਰਾਂ ਤੇ ਚਲਾ ਰਹੀ ਆ, ਸਰਕਾਰ ਕਹਿ ਰਹੀ ਹੈ ਕਿ ਨਸ਼ਾ ਸਮਗਲਰਾਂ ਨੂੰ ਖਤਮ ਕਰਨ ਵਾਸਤੇ ਐਕਸ਼ਨ ਲਿਆ ਜਾ ਰਿਹਾ ਹੈ, ਕੀ ਇਹ ਗਲਤ ਵਾ ਜਾਂ ਠੀਕ ਆ?
ਘਰ ਢੋਣੇ ਸਹੀ ਆ ਕਿ ਗਲਤ ਆ?
ਦੇਖੋ ਜੀ, ਕਿ ਘਰ ਕਿਸੇ ਦਾ ਬਣਾਉਣਾ ਬਹੁਤ ਔਖਾ ਤੇ ਢਾਉਣਾ ਬਹੁਤ ਸੌਖਾ। ਅਸੀਂ ਉਹਨਾਂ ਦੀ ਹਮਾਇਤ ਨਹੀਂ ਕਰਦੇ ਜਿਹੜਾ ਨਸ਼ਾ ਤਸਕਰ ਹੈ ਕੋਈ ਵੀ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਗਰੀਬ ਜਿਹੜੇ ਆਮ ਲੋਕ ਆ, ਜਿਹੜੇ ਕੋਈ ਮਾੜਾ ਮੋਟਾ ਖਾਣ ਪੀਣ ਵਾਲੇ ਆ, ਉਹਨਾਂ ਨੂੰ ਤਾਂ ਫੜ ਫੜ ਕੇ ਅੰਦਰ ਦੇ ਰਹੇ ਹੋ। ਜਿਹੜੇ ਪਿੱਛੋਂ ਨਸ਼ਾ ਸਪਲਾਈ ਕਰ ਰਹੇ ਆ, ਉਹ ਚੇਨ ਕਿਉਂ ਨਹੀਂ ਤੋੜ ਰਹੇ? ਉਹ ਕਿਉਂ ਤੁਸੀਂ ਇਹ ਤੁਹਾਡੇ ਵੱਡੇ ਵੱਡੇ ਲੀਡਰ ਆ ਨਾਲ ਉਹਨਾਂ ਦੇ ਸਮ- ਆਪਣਾ ਪੈਸਾ ਖਾ ਰਹੇ ਉਹਨਾਂ ਦੇ ਵਿੱਚੋਂ?
ਕਿਤੇ ਨਾ ਕਿਤੇ ਆਪੋਜੀਸ਼ਨ ਕਹਿ ਰਹੀ ਆ ਕਿ ਪੁਲਿਸ ਦੇ ਵੱਡੇ ਆਲਾ ਅਫਸਰ ਜਿਹੜੇ ਆ, ਉਹਨਾਂ ਨੇ ਵੀ ਲੱਖਾਂ ਕਰੋੜਾਂ ਰੁਪਈਆਂ ਦਾ ਨਸ਼ਾ ਵੇਚ ਕੇ ਜਿਹੜਾ ਵਾ ਬਹੁਤ ਮਹਿਲ ਉਸਾਰੇ ਆ, ਬੰਗਲੇ ਉਸਾਰੇ ਆ, ਸਰਕਾਰ ਉਹਨਾਂ ਵੱਲ ਕਿਉਂ ਨਹੀਂ ਐਕਸ਼ਨ ਲੈ ਰਹੀ?
ਗੱਲ ਤੇ ਇਹੀ ਆ ਨਾ ਜੀ, ਇਹ ਗਰੀਬ ਦੇ ਦੁਆਲੇ ਹਰ ਕੋਈ ਹੋ ਜਾਂਦਾ, ਪਰ ਜਿਹੜਾ ਪੈਸੇ ਪੈਸੇ ਵਾਲਾ ਬੰਦਾ ਉਹ ਪੈਸੇ ਦੇ ਕੇ ਹਿੱਸਾ ਦੇ ਦਿੰਦਾ ਇਹਨਾਂ ਨੂੰ ਜਾਂ ਛੁੱਟ ਜਾਂਦਾ। ਸੋ ਇਸ ਕਰਕੇ ਪੰਜਾਬ 'ਚੋਂ ਨਸ਼ਾ ਪੂਰਨ ਤੌਰ ਤੇ ਬੰਦ ਤਾਂ ਹੀ ਹੋ ਸਕਦਾ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਪੰਜਾਬ 'ਚ ਆ ਆ ਜਾਊਗੀ।
ਸਰ, ਨਸ਼ਾ ਤਸਕਰ ਆ ਜਿਹੜੇ, ਉਹਨਾਂ ਨੇ ਇੱਥੇ ਬੜਾ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਪਰ ਕਪੂਰਥਲਾ ਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਬੁਲ- ਬੁਲਡੋਜ਼ਰ ਆ, ਉਹ ਬੜਾ ਸ਼ਾਂਤ ਖੜਾ ਵਾ, ਹਜੇ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ?
ਕਪੂਰਥਲੇ ਦੇ ਵਿੱਚ ਟਿਪਸ ਦੇ ਉੱਪਰ ਹੈ ਪਿੰਡ, ਬੂਟਾ ਪਿੰਡ, ਤੋਤੀਆਂਵਾਲ, ਲਾਟੀਆਂਵਾਲ, ਜਿਹੜੇ ਕਿ ਸ਼ਹਿਰੀ ਮਹੱਲਾ ਜਾਂ ਉੱਧਰ ਆਪਣੇ ਮਹਿਤਾਬਗੜ੍ਹ ਮਹੱਲਾ, ਜਿੱਥੇ ਕਿ ਨਸ਼ਾ ਲੋਕ ਸਾਡੇ ਪਿੰਡਾਂ 'ਚੋਂ ਟਰੈਕਟਰਾਂ ਤੇ ਵੀ ਸਕੂਟਰ ਮੋਟਰਸਾਈਕਲ ਲੋਕ ਆ ਕੇ ਪੁੜੀ ਲੈ ਕੇ ਚਲੇ ਜਾਂਦੇ ਆ, ਪਰ ਪੁਲਿਸ ਜਿਹੜੀ ਆ, ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਆ ਔਰ ਜਿਹੜੇ ਬੱਚੇ ਬੱਚੇ ਗੁੰਮਰਾਹ ਹੋ ਕੇ ਨਸ਼ੇ 'ਚ ਲੱਗ ਗਏ ਆ, ਉਹਨਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ। ਜਿਹੜੇ ਕਿ ਮੇਨ ਸਪਲਾਇਰ ਹੈ, ਮੇਨ ਸਮਗਲਰ ਹੈ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਸਕਦਾ।
ਪੁੜੀ ਪੁੜੀ ਤੁਸੀਂ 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 ਕਿਹਾ ਪੁੜੀ ਲੈ ਕੇ ਚੱਲ ਜਾਂਦੇ, ਪਰ ਇਹਨਾਂ ਦੀ ਪੁੜੀ ਕਿਉਂ ਨਹੀਂ ਬੰਦ ਹੁੰਦੀ ਸਰ?
ਬੁਲਡੋਜ਼ਰ ਸ਼ਾਂਤ ਪਿਆ ਭਾਜੀ।
ਦੇਖੋ ਜੀ, ਇਹ ਤੁਹਾਨੂੰ ਇਹ ਪ੍ਰਸ਼ਾਸਨ ਜਾਣੇ ਜਾਂ ਉਹ ਸਮਗਲਰ ਜਾਣਨ, ਪਰ ਮੈਂ ਅ, ਜ਼ਿਆਦਾ ਇਹ ਬੇਨਤੀ ਕਰੂੰਗਾ ਪੁਲਿਸ ਪ੍ਰਸ਼ਾਸਨ ਨੂੰ ਵੀ ਕਿ ਆਪਾਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖੀਏ, ਜਿਹੜਾ ਨਸ਼ਾ ਪੰਜਾਬ ਤੋਂ ਬੰਦ ਹੋ ਸਕੇ, ਸਾਡੀ ਇਹ ਬੇਨਤੀ ਹੈ।
ਧੰਨਵਾਦ।